ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਬਿੰਨ ਸਤ ਗੁਰੂ ਸੇਵਿਆ ਪਿਆਰੇ ਤੇਨਕੇ ਸਾਥ ਤਰੂੰ ਤੁਮਨਾ ਠਾਕ ਨਾ ਪਾਈਐ ਪਿਆਰੇ ਅੰਮ੍ਰਿਤ ਰਸੁ ਨਹਾਰੇ ਦੇ ਰਾਰੇ ਕਿੰਨੂ ਸਤਗੁਰੂ ਸੋ ਪਿਆਰੀ ਤੇਨਕੇ ਸਾਥ ਤਾਰੇ ਤੁਮਾ ਭਾਤ ਨਾ ਪਾਈਆ ਪਿਆ ਮਰੋ ਤੇ ਰਸਮ ਹਰੇ ਬੂਡੇ ਭਾਰ ਭੈ ਬਿਨਾ ਪਿਆਰੇ ਤਾਰੇ ਨਦਰ ਕਰੀ ਤੀ ਤੂੰ ਹਉ ਸਲਾਹਣਾ ਪਿਆ ਬੋਬੀਆ ਪਿਆਰੇ ਕੰਦੀ ਪਾਏ ਕਹਾਹਾ ਰਹਾ ਸਾਲਾ ਸਾਲਾ ਪਿਆਰੇ ਦੂਜਾ ਸਲਾਹਮ ਸੋ ਭਲੇ ਪਿਆਰੇ ਸ਼ਬਦ ਰਤ ਰੰਗ ਹੋਏ ਤੈਸ ਕੀ ਸੰਗਤ ਜੇ ਮੁਲਾਇ ਪਿਆਰੇ ਆਸ ਲਾਏ ਪਤ ਵੱਲੇ ਪਤ ਪਰਵਾਨ ਸਾਚ ਕਾ ਪਿਆਰੇ ਮਾਣ ਸੱਚਾ ਨੀਸਾਨ ਆਇ ਲਖ ਲੈ ਜਾਵਨਾ ਪਿਆਰੇ ਹੁਕਮੀ ਹੁਕਮ ਪਛਾਨਾ ਗੋਰ ਬੇਣ ਹੁਕਮਨਾ ਬੂਜੀਆ ਪਿਆਰੇ ਸੱਚ ਸੱਚ ਤਾਂ ਹੁਕਮਾ ਅੰਦਰ ਨਿਮਿਆ ਪਿਆਰੇ ਹੁਕਮਾ ਉਦਰ ਮਝਾਰ ਹੁਕਮ ਆਂਦਰ ਜੰਮਿਆ ਪਿਆਰੇ ਉਦਾ ਸਿਰ ਕਾ ਭਾਰ ਗੋਰਾ ਮੁਖ ਦਰਗਾ ਜਾਣਿਆ ਪਿਆਰੇ ਚੰਮੀ ਕਾਰ ਜਸਾਰ ਹੁਕਮ ਆਂਦਰ ਆਇਆ ਪਿਆਰੇ ਹੁਕਮੇ ਜਦ ਜਾਏ ਹੁਕਮੇ ਬਾਣ ਮੇ ਚਲਾਈਏ ਪਿਆਰੇ ਮਾਨਮੋਕ ਲਾ ਸਜਾਏ ਹੁਕਮੇ ਸ਼ਬਦ ਪਛਾਨੀਏ ਪਿਆਰੇ ਬਾਰਗਾ ਪਦਾ ਜਾਏ ਹੁਕਮੇ ਗਣਤ ਗਨਾਈਏ ਪਿਆਰੇ ਹੁਕਮ ਹਉ ਮਾਦੇ ਹੁਕਮੇ ਭਵਾ ਭਵਾਈਏ ਪਿਆਰੇ ਪਾਵ ਗਣ ਮੁਠੀਰੇ ਹੁਕਮ ਸੁਨਿਆ ਪੈ ਸ਼ਾਹ ਕਾ ਪਿਆਰੇ ਸੱਚ ਮਿਲਾ ਵੜਾਈ ਹੋ ਆਖੜ ਔਖਾ ਆਖਿਆ ਪਿਆਰੇ ਕਿਉ ਸੁਣੀਓ ਸੱਚ ਨਾ ਜਿੰਨੇ ਸੋ ਸਲਾਹ ਆ ਪਿਆਰੇ ਹਾ ਤਿਲ ਬਲਹਾਰ ਜਾ ਨਾ ਮਿਲੈ ਸੰਤੋਖਿਆ ਪਿਆਰੇ ਮਦਰੀ ਮੇਲਾ ਮਿਲ ਕਾ ਕਾਗਦ ਜੇਤੀਆ ਪਿਆਰੇ ਮਨ ਮਸਵਾਣੀ ਤਾਰੇ ਲਾਲਤਾ ਲੇਖਣ ਸੱਚ ਕੀ ਪਿਆਰੇ ਹਰ ਗੋਲ ਲਿਖੋ ਵਿਚਾਰੇ ਤਨ ਲੇਖਾਰੀ ਨਾਮ ਕਾ ਪਿਆਰੇ ਸਾ लेखा और तार काया कागद जे प्यारे मन मसवाणी तार रे लालता लेखन सच की प्यार हर गुण लिखो ਵੀਚਾਰ ਧਨ ਮੇਖਾਰੀ ਨਾਮ ਕਾ ਪਿਆਰੇ ਸੱਚ ਮੁਖਾ ਓਰ ਧਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ